ਚੰਗੀਆਂ ਬੁਰੀਆਂ ਚੀਜ਼ਾਂ ਹੋਈਆਂ ਤੁਹਾਡੇ ਨਾਲ, ਚੀਟਿੰਗਸ ਹੋਈਆਂ, ਤੇ ਤਾਂ ਹੀ ਜ਼ਿੰਦਗੀ ਨੇ ਸਿਖਾਇਆ ਨਾ। ਬਦਾਮ ਖਾ ਕੇ ਅਕਲ ਨਹੀਂ ਆਉਂਦੀ, ਧੱਕੇ ਖਾ ਕੇ ਅਕਲ ਆਉਂਦੀ ਹੈ। ਜੇ ਆਪਾਂ ਕਹਿ ਲਈਏ ਨਾ ਸਵੇਰੇ ਪੰਜ ਬਦਾਮ, ਦਸ ਬਦਾਮ ਭਿਓ ਲਓ, ਅਕਲ ਆ ਜਾਏਗੀ, ਦਿਮਾਗ ਤੇਜ਼ ਹੋ ਜਾਏਗਾ, ਨਹੀਂ। ਘਰ ਤੋਂ ਬਾਹਰ ਨਿਕਲੋ, ਸਟਰਗਲ ਕਰੋ। ਜਿਹੜਾ ਬੱਚੇ ਨੂੰ ਤੁਸੀਂ ਘਰ ਤੋਂ ਬਾਹਰ ਕੱਢੋਗੇ, ਧੱਕੇ ਖਾਏਗਾ, ਕਦੀ ਆਟੋ ਦੇ ਵਿੱਚ, ਕਦੀ ਕਿਤੇ, ਕਦੀ ਕਿਤੇ, ਜਿਹਨੂੰ ਪੈਸੇ ਦੀ ਵੈਲਿਊ ਪਤਾ ਚੱਲੇਗੀ ਵੀ ਅੱਜ ਮੈਂ ਦਸ ਹਜ਼ਾਰ ਦਾ ਕੰਮ ਕੀਤਾ ਤੇ ਦਸ ਹਜ਼ਾਰ ਦੇ ਨਾਲ ਮੈਂ ਪੂਰਾ ਮਹੀਨਾ ਕੱਢਣਾ।
ਹੂੰ।
ਤੇ ਜਿਹੜੇ ਬੱਚੇ ਨੂੰ ਮਾਪਿਓ ਨੇ ਵੈਸੇ ਹੀ ਜਾ ਲਈ ਪੰਜਾਹ ਹਜ਼ਾਰ ਰੁਪਏ ਦਿੱਤੇ, ਜਾ ਪੁੱਤ ਜਾ ਕੇ ਸ਼ਾਪਿੰਗ ਕਰਿਆ, ਉਹਨੂੰ ਪੈਸੇ ਦੀ ਕੀ ਵੈਲਿਊ? ਸੋ ਮੈਂ ਜ਼ੀਰੋ ਤੋਂ ਸ਼ੁਰੂ ਕੀਤਾ, ਮੈਂ ਦੋ ਸੌ ਰੁਪਏ ਤੋਂ ਜ਼ਿੰਦਗੀ ਸ਼ੁਰੂ ਕੀਤੀ ਸੀਗੀ ਤੇ ਮੈਨੂੰ ਤਾਂ ਪਤਾ ਹੀ ਹੈ ਨਾ ਪੈਸੇ ਦੀ ਕੀ ਵੈਲਿਊ ਹੈ। ਤੇ ਕਈ ਕਈ ਵਾਰੀ ਮੈਂ ਤੇ ਆਪਣੀ ਮੇਡ ਨੂੰ ਵੀ ਕਹਿੰਦੀ ਹੁੰਨੀ ਆ, ਇਤਨੀ ਈਜ਼ੀ ਨਹੀਂ ਪੈਸਾ ਆਤਾ ਹੈ। ਇੱਕ ਸਬਜ਼ੀ ਮੈਂ ਦੋ ਦਿਨ ਵੀ ਚਲਾ ਲੈਂਦੀ ਆ। ਮੈਨੂੰ ਇਹ ਨਹੀਂ ਕਿ ਸਵੇਰ ਦੀ ਸਬਜ਼ੀ ਸ਼ਾਮੀ ਨਹੀਂ ਖਾਣੀ, ਸ਼ਾਮ ਦੀ ਸਬਜ਼ੀ ਰਾਤ ਨੂੰ ਨਹੀਂ ਖਾਣੀ ਜਾਂ ਕੱਲ ਨਹੀਂ ਖਾਣੀ, ਮੈਂ ਖਾ ਲੈਂਦੀ ਆ। ਮਿਹਨਤ ਦੀ ਕਮਾਈ ਹੈ, ਮਿਹਨਤ ਨਾਲ ਪੈਸੇ ਕਮਾਏ ਹੈ, ਮਿਹਨਤ ਨਾਲ ਘਰ ਬਣਾਇਆ, ਮਿਹਨਤ ਨਾਲ ਕਿਸ਼ਤਾਂ ਦੇਣੀਆਂ ਕਮਾ ਕੇ।